ਸ਼੍ਰੀ ਅਕਾਲ। ਮੈਂ ਸੁਮਨ ਅਰੋੜਾ, the principal of Shri Guru Nanak Dev ji convent school, ਸੰਗਤ ਮੰਡੀ, ਆਪਣੇ ਵੱਲੋਂ, ਸਕੂਲ ਦੇ ਐਮਡੀ ਸਰ ਮਿਸਟਰ ਗਗਨਦੀਪ ਸਿੰਘ ਭਾਕਰ ਅਤੇ ਸਮੂਹ ਸਟਾਫ ਵੱਲੋਂ ਆਪ ਸਭ ਨੂੰ ਨਵੇਂ ਸਾਲ, ਲੋਹੜੀ ਅਤੇ ਮਾਘੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਜੋ ਇਹ ਸਾਡਾ ਸਕੂਲ ਹੈ, ਟੋਟਲੀ ਇੰਗਲਿਸ਼ ਮੀਡੀਅਮ ਸਕੂਲ ਹੈ ਅਤੇ ਸਾਡਾ ਜੋ ਸਟਾਫ ਹੈ, ਵੈਲ ਐਜੂਕੇਟਿਡ ਹੈ, ਬਹੁਤ ਹਾਰਡ ਵਰਕਿੰਗ ਹੈ ਅਤੇ ਸਾਡੇ ਬੱਚਿਆਂ ਦੇ ਰਿਜ਼ਲਟਸ ਜਿਹੜੇ ਹਨ, ਹਰ ਸਾਲ ਬਹੁਤ ਹੀ ਵਧੀਆ ਆ ਰਹੇ ਹਨ। ਤੁਸੀਂ ਸਾਰੇ ਪੇਰੈਂਟਸ ਇੱਕ ਵਾਰ ਸਕੂਲ ਆਓ, ਸਕੂਲ ਦੇ ਵਿੱਚੋਂ ਫੀਡਬੈਕ ਦੇਖੋ, ਫੀਡਬੈਕ ਲਓ। ਤੁਸੀਂ ਪੇਰੈਂਟਸ ਤੋਂ ਵੀ, ਆਸ-ਪਾਸ ਦੇ ਪੇਰੈਂਟਸ ਤੋਂ ਵੀ ਸਕੂਲ ਦੇ ਬਾਰੇ ਜਿਹੜੀ ਫੀਡਬੈਕ ਹੈਗੀ ਹੈ, ਕਲੈਕਟ ਕਰ ਸਕਦੇ ਹੋ ਅਤੇ ਸਕੂਲ ਦੇ ਵਿੱਚ ਇੱਕ ਵਾਰ ਆਪਣੇ ਬੱਚੇ ਨੂੰ ਦਾਖਲਾ ਕਰਵਾਓ ਅਤੇ ਸਾਨੂੰ ਇੱਕ ਮੌਕਾ ਦਿਓ ਤਾਂ ਕਿ ਅਸੀਂ ਜੋ ਹੈ ਉਹਨਾਂ ਦੇ ਉਜਵਲ ਭਵਿੱਖ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਸਕੀਏ। ਧੰਨਵਾਦ।